पुनीता दे तो रात के पताने नहीं बारह बजे अब सारा अंदर पैया अच्छा पताने कैसे आग ला गया नहीं ला गया जब देखिया धुइया हुआ तब सारा निकलिया तब अच्छा। सारा आदमी आया तब से पानी मिझा मिझा कर अथी करिए कितने बच्चे थे तुम्हारी आग में झुलसे हुए थे तीन बच्चे तीन बच्चे क्या क्या नाम उनका एक सबनम एक गोपाल एक विशाल आपके घर वाले का क्या नाम है उसको जख्मी हुआ है? हाँ बचाया फिर आपको आते हम लोग सर हम लोग तो सोए हुए थे बारह बजे के रात बात है तो आ, अचानक आवाज हुई हम लोग बाहर निकले तो देखे कि जो आग लगी हुई थी फिर हम लोग आग मुझाए उसके बाद अंदर जाके बच्चे को निकाले बच्चे को, निकाले। बच्चे को निकाल के उसको सेवा पानी किए ਤੋ ਡਾਕਟਰ ਦੇ ਪਾਸ ਲੈ ਕੇ ਫਿਰ ਇਹ ਲੋਕ ਅੱਗੇ ਵਧੇ ਬੱਚੇ ਕਿੰਨੇ ਝੁਲਸੇ ਹੋਏ ਕਾਕਾ ਜੁਲਸੇ ਬੱਚੇ ਬੱਚੇ ਕੋ ਝੁਲਸੇ ਹੋਏ ਨਹੀਂ ਹੈ ਧੂਆ ਸੇ ਵੈਸੇ ਹੈ ਔਰ ਥੋੜਾ ਮੋਰਾ ਮੋਟਾ ਇਹ ਸਭ ਹੈ ਜੋ ਝੁਲਸ ਪੁਲਸ ਕੇ ਲੈ ਕੇ ਅਸੇ ਲੈਣਾ ਡਾਕਟਰ ਰਮਨ ਸਮਰਾੜਾ ਸਬ ਡਿਸਟ੍ਰਿਕਟ ਹਸਪੀਟਲ ਪਰਫੈਕਟ ਹਾਂਜੀ ਇਹ ਸਾਢੇ ਕੋ ਰਾਤ 2:30 ਵਜੇ ਆਰਾਊਂਡ ਤਿੰਨ ਬੱਚਿਆਂ ਨੂੰ ਲੈ ਕੇ ਆਏ ਸੀ ਇੱਕ ਮਾਈਗ੍ਰੈਂਟ ਲੇਬਰ ਸੀ ਉਹਨਾਂ ਦੀ ਚੁੱਗੀ ਚ ਅੱਗ ਲੱਗੀ ਬੱਚਿਆਂ ਦੀ ਉਮਰ ਸੀਗੇ 6 ਸਾਲ 5 ਸਾਲ ਤੇ 4 ਸਾਲ ਉਹਨਾਂ ਨੂੰ ਬਿਓਸ਼ੀ ਦੀ ਹਾਲਤ ਵਿੱਚ ਲੈ ਕੇ ਆਏ ਸੀਗੇ ਤੇ ਸਾਲ ਐ ਇਸ ਤਕਰੀਬ ਸੀਗੀ ਤੋਂ ਪਹੁੰਚੇ ਉਹਨਾਂ ਦੀ ਜਿਹੜੀ ਆਕਸੀਜਨ ਲੈਵਲ ਆ ਅਰਾਊਂਡ 86 84 ਸੀਗਾ ਉਹਨਾਂ ਨੂੰ ਜਲਦੀ ਇੱਥੇ ਜੋ ਐਮਰਜੈਂਸੀ ਟ੍ਰੀਟਮੈਂਟ ਆ ਬ੍ਰੋਂਕੋ ਡਾਇਲੇਟਰ ਪਲਸ ਆਕਸੀਜਨ سپورਟ ਦੇ ਕੇ ਉਹਨਾਂ ਨੂੰ ਸਟੇਬਲਾਈਜ਼ ਕਰਕੇ ਪੇਸ਼ੈਂਟਸ ਨੂੰ ਤੇ ਉਹ ਦੇ ਕੌਨਸ਼ੀਅਸ ਲੈਵਲ ਉਨਾ ਅਚੀਵ ਹੋ ਗਿਆ ਸੀ ਕਿ ਫਰਦਰ ਮੈਨੇਜਮੈਂਟ ਇਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਭੇਜਦਾ ਸੀਗਾ ਇਹ ਮਾਚਵੜਾ ਸਾਹਿਬ ਦੇ ਕੋ ਸਾਡੇ ਕੋਲ ਆਏ ਸੀਗੇ ਉਹਨਾਂ ਦੇ ਅਚਾਨਕ ਝੁਕੀ ਨੂੰ ਅੱਗ ਲੱਗ ਗਈ ਤੇ ਨਾਮ ਕੀ ਬੱਚਿਆਂ ਦੇ ਬੱਚਿਆਂ ਦਾ ਨਾਮ ਇੱਕ ਬੱਚੇ ਦਾ ਨਾਮ ਵਿਸ਼ਾਲ ਲੜਕਾ ਇੱਕ ਲੜਕੀ ਆ ਸੁਖਨਾਮਾ ਇੱਕ ਦਾ ਗੋਪਾਲ ਹੈ ਠੀਕ ਗੋਪਾਲ ਇਹ ਰੈਪਰ ਕਿੱਥੇ ਕੀਤਾ ਨੇ ਡਿਸਟ੍ਰਿਕਟ ਹਸਪੀਟਲ ਲੁਧਿਆਣਾ ਚ